ਮੇਰਾ ਨਾਮ ਕਰਮਜੀਤ ਕੌਰ ਹੈ ਬਟੇ ਆਂਟੀ ਕੀ ਥੱਗੀ ਹੋਈ ਏ ਤੁਹਾਡੇ ਨਾਲ ਮੇਰੇ ਨਾਲ ਬਟੇ 6,42,000 ਰੁਪਇਆ ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਅੰਸ਼ੋਰੈਂਸ ਕਰਾਇਆ ਦੀ ਜੀ ਵੀ ਉਹਦੇ ਨਾਲ ਕੁਝ ਹੋ ਗਿਆ ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾ ਨਾ ਕਰਿਆ ਕਿ ਹੋਇਆ ਮੈਨੂੰ ਸਮਝ ਨਹੀਂ ਆਈ ਬੇਟੀ ਵੀ ਸਾਰੀ ਮੇਰੀ ਮਿਹਨਤ ਕਰੀ ਕਰਾਈ ਮੇਰੇ ਕੋਲ ਇੰਨੇ ਜੋੜਿਆ ਹੋਇਆ ਸੀ ਵਿਚਾਲ ਕਬੀਲਦਾਰੀ ਆ ਮੇਰੀ ਬੇਟੀ ਵੀ ਨਿਵਾਨਾ ਹੈ ਕਿ ਪੈਸੇ ਦੀ ਲੋੜ ਹੁੰਦੀ ਹੈ ਕਿ ਸਾਰਾ ਉੱਡ ਗਿਆ ਹਾਂ ਠੀਕ ਹੈ ਫੈਮਲੀ ਚ ਕੌਣ-ਕੌਣ ਆ ਟੁੱਟੀ ਅਸੀਂ ਦੋਨੇ ਮਾਮਾ ਤੀਆਂ ਹਾਂ ਤੁ ਕਮੋਂ ਵਾਲੀ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ ਮੈਂ ਅੰਗਨਵਾੜੀ ਚ ਵਰਕ ਕਰਾਂ ਬੇਟੀ ਠੀਕ ਹੈ ਸੋ ਬੜੀ ਮਿਹਨਤ ਨਾਲ ਪੈਸੇ ਜੋੜੇ ਹੁੰਦੇ ਹਾਂ ਹਾਂਜੀ ਹਾਂ ਕਿਹੜਾ ਜੁੜਦਾ ਬਟੇ ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਪਹਿਲਾਂ ਦੇ ਉਹ ਇਸ ਇਸ ਸੰਬੰਧੀ ਤੁਸੀਂ ਕੰਪਲੀਟ ਵਗੈਰਾ ਦਰਜ ਕਰਾਈ ਆ ਸਾਈਟ ਹਾਂਜੀ ਹਾਂ ਕਾਰਵਾਈ ਆਰੰਭ ਵਿੱਚ ਲੈਂਦੀ ਹਾਂ ਹਾਂਜੀ ਹਾਂ ਉਹਨਾਂ ਨੇ ਆਪਣੇ ਐਸ ਐਸ ਪੀ ਸਾਹਿਬ ਨੇ ਪਹਿਲਾਂ ਐਪਲੀਕੇਸ਼ਨ ਆਪਾਂ ਉਹਨਾਂ ਨੂੰ ਦਿੱਤੀ ଥିਦੀ ਕਿ ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਦਿੱਤੀ ਆ ਬਟੇ ਉੱਥੇ ਚੱਲ ਰਹੀ ਹੈ ਗੱਲਬਾਤ ਠੀਕ ਹੈ ਮੰਨ ਕਰਦੇ ਹਾਂ ਵੀ ਤੁਹਾਡੇ ਜਿਹੜੇ ਹਾਂਜੀ ਹਾਂ ਮੈਂ ਕਹਿੰਦੀ ਆ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ ਹਾਂਜੀ ਕੀ ਨਾਮ ਤੁਹਾਡਾ ਦੀਪਿੰਦਰ ਕੌਰ ਦੀਪਿੰਦਰ ਜੀ ਕੀ ਗੱਲਬਾਤ ਹੋਈ ਏ ਤੁਹਾਡੀ ਮੰਮੀ ਨਾਲ ਕਿਵੇਂ ਠੱਗੀ ਲੱਗੀ 31 ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਆੜੰਦੀ ਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ड्यू ਹੈ ਕਿ ਉਹ ਪੇ ਕਰ ਦੋ ਤੇ ਅਸੀਂ ਕਿਹਾ ਨਹੀਂ ਕਰवानी ਹੈਗੀ ਫਿਰ ਆਟੋਮੈਟਿਕ ਪੇਮੈਂਟ ਕੱਟੇਗੀ 40901 ਰੁਪਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੀ ਪੁੱਛਿਆ ਸੀ ਉਸ ਤੋਂ ਬਾਅਦ ਫੇਰ ਫੋਨ ਆਇਆ ਸੀ ਤੇ ਇਹਨਾਂ ਕਿਹਾ ਸੀ ਕਿ ਸਾਡੇ ਅਸੀਂ ਕਹਿ ਨਹੀਂ ਕਰਵਾਉਣੀ ਸੀ ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ ਤੇ ਫਿਰ ਅਸੀਂ ਕਹਿੰਦੇ ਰਿਫੰਡ ਕਰਵਾਉਣਾ ਤੇ ਫਿਰ ਉਹ ਕਹਿੰਦੇ ਆਪ ਦਾ ਕਾਰਡ ਨੰਬਰ ਦੇ ਦਿਓ ਤੇ ਫਿਰ ਫੰਡ ਹੋ ਜੂਗੀ ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਤੇ ਉਹ ਆਪਣੇ ਆਪ ਉਸ ਤੋਂ ਬਾਅਦ ਪੈਸੇ ਕੱਟੇ ਗਏ ਸੋ ਪਹਿਲਾ ਕੱਟਿਆ 82000 ਫਿਰ ਉਸ ਤੋਂ ਬਾਅਦ 10000 ਕੱਟੇ ਆ ਫਿਰ 50000 ਕੱਟਿਆ ਗਿਆ ਕੁੱਲ ਕਿੰਨਾ ਆਪਾਂ ਕਹੀਦੀ ਨੁਕਸਾਨ ਹੋ ਗਿਆ 31 ਜੁਲਾਈ ਨੂੰ 142000 ਕੱਟਿਆ ਗਿਆ ਤੁਰ ਉਸ ਤੋਂ ਬਾਅਦ ਉਹਦੀ ਮੈਨੇ ਬੈਂਕ ਆਏ ਨੂੰ ਮੈਮ ਨੂੰ ਫੋਨ ਕਰਿਆ ਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦੋ ਮੈਨੇ ਉਹ ਨੈਟ ਬੈਂਕਿੰਗ ਅਸੀਂ ਯੂਜ਼ ਕਰਦੇ ਆ ਫੋਨ ਤੇ ਤੇ ਅਸੀਂ ਐਫ ਡੀ ਕਰੀ 1.7 ਲੱਖ ਦੀ 10000 ਦੀ ਤੇ ਫਿਰ ਅਗਲੇ ਦਿਨ ਅਸੀਂ ਇੱਕ 1 ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ ਬੈਂਕ 'ਚ ਗਏ ਤੇ ਉਹਨਾਂ ਨੇ ਕਿਹਾ ਤੁਹਾਡੀ ਐਫ ਡੀ ਸੇਫ ਹੈ ਨਹੀਂ ਹੁਣ ਜਾਂਦੇ ਹੈਗੇ ਪੈਸੇ ਤੇ ਫਿਰ ਅਸੀਂ ਸੰਗੂਰ ਵੀ ਐਪਲੀਕੇਸ਼ਨ ਦੇ ਕੇ ਆਏ ਆ ਐਸਐਸਪੀ ਸਾਹਿਬ ਨੂੰ ਤੇ ਫਿਰ ਰਾਤ ਨੂੰ ਉਸੇ 1 ਅਗਸਤ ਨੂੰ ਰਾਤ ਨੂੰ ਫੇਰ ਐਫਐਡ ਟੁੱਟ ਗਈ 8:15 ਤੇ ਠੀਕ ਉਹਦੇ ਲਈ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕਰ ਕਰ ਲਏ ਹਾਂਜੀ ਉਹ 7 ਲੱਖ ਸੀ ਉਹ ਚੋਂ 5 ਲੱਖ ਕਢਵਾਏ ਗਏ ਠੀਕ ਹੈ ਕੁੱਲ 6 ਲੱਖ 42000 ਕੱਟਿਆ ਗਿਆ ਅੱਛਾ ਜੀ ਹਾਂਜੀ ਸੋ ਕਿਵੇਂ ਦੇਖਦੇ ਹਾਂ ਜਿਵੇਂ ਆਪਾਂ ਕਹਿੰਦੇ ਵੀ ਐਫਐਡ ਕਰਉਣ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਸੇਫ ਹੁੰਦੇ ਰਹਿਣੇ ਚਾਹੀਦੇ ਫੇਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ ਇਹ ਪਤਾ ਨਹੀਂ ਕਿਵੇਂ ਕਢਵਾਏਗੇ ਇਸਦਾ ਐਫਡੀ ਕਰਵਾਈ ਸੀ ਉਹਦੇ ਵਿੱਚ ਐਫਡੀ ਚ ਕਢਵਾਏ ਗਏ ਤਾਂ ਬੈਂਕਾਂ ਲੈ ਦਾ ਕੀ ਕਹਿਣਾ ਸੀ ਜ ਜ ਤੁਸੀਂ ਬੈਂਕਰ ਨੇ ਕਿਹਾ ਜੀ ਥੋੜੀ ਐਫਟੀ ਸੇਫ ਹੈ ਠੀਕ ਹੈ ਹਾਂ ਜੀ ਹੰਤੂ ਸੀ ਪ੍ਰਸ਼ਾਸਨਿਕ ਕਾਰਵਾਈ ਦੀ ਹਾਂਜੀ ਹਾਂ ਅਸੀਂ ਸੰਗਰੂਰ ਗਏ ਸੀ ਐਪਲੀਕੇਸ਼ਨ ਦਿੱਤੀ ਜੱਸਸੀ ਸਾਪ ਨਾਲ ਮਿਲੇ ਸੀ ਤੇ ਉਹ ਕਹਿੰਦੇ ਸਾਈਬਰ ਕ੍ਰਾਈਮ ਨੂੰ ਉਹਨਾਂ ਨੇ ਫੋਨ ਕਰਤਾ ਸੀ ਹੁਣੇ ਕੰਪਲੇਂਟ ਕੀਤੀ ਕੋਈ ਖਾਲੇ ਤੱਕ ਕਾਰਵਾਈ ਹੋਈ ਹੈ ਇਸ ਚੀਜ਼ ਮੈਂ ਨਾ ਹੈਕਰਾਂ ਨੇ ਮੇਰੇ ਮਤਲ ਜਿਹੜਾ ਖਾਤੇ ਚ ਪੈਸੇ ଥିਗੇ 6 ਲੱਖ 42000 ਰੁਪਇਆ ਉਹ ਮੇਰੇ ਖਾਤੇ ਚੋਂ ਕੱਢ ਕੇ ਲੈ ਗਏ ਅਤੇ ਮੈਂ ਇੰਨੀ ਗਰੀਬ ਆ ਆਪਦੇ ਸਰੀਰ ਪੱਖੋਂ ਮੈਨੂੰ ਨਾਲ ਤਾਂ ਹਾਰਟ ਦੀ ਬਿਮਾਰੀ ਹੈ ਨਾਲੇ ਮੇਰੇ ਰੀੜ ਦੀ ਹੱਡੀ 'ਚ ਤਕਲੀਫ ਹੈ ਮੈਂ ਤਿਲ-ਤਿਲ ਦਾ ਲੇਖਾ ਦੇ ਕੇ ਇਕੱਠਾ ਕੀਤਾ ਸੀ ਪੈਸਾ ਅੱਜ ਮੇਰੇ ਹੱਥ 'ਚੋਂ ਕੁਝ ਵੀ ਨਹੀਂ ਰਿਹਾ ਸਾਰਾ ਕੁਸਵੱਕ ਲੈ ਗਏ ਹੁਣ ਦੱਸੋ ਮੈਂ ਕੀ ਕਰਾਂ ਮੇਰਾ ਇਨਸਾਫ ਚਾਹੀਦਾ ਮੈਨੂੰ ਮੇਰਾ ਵਾਪਸ ਮਿਲਣਾ ਚਾਹੀਦਾ